ਰਮਦਾਸ ਲੱਗਦਾ ਜੀ, ਉੱਥੇ ਤੁਸੀਂ ਪਹੁੰਚੇ, ਕੀ ਸੰਗਤਾਂ ਨੂੰ ਕਹਿੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਜੋੜ ਰਮਦਾਸ ਮਨਾਇਆ ਜਾ ਰਿਹਾ, ਉਹਦੇ ਵਾਸਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਗੁਰੂ ਮਹਾਰਾਜ ਬਾਬਾ ਬੁੱਢਾ ਜੀ ਸਾਡੇ ਸਿੱਖ ਸੰਗਤ 'ਤੇ ਕਿਰਪਾ ਕਰਨ, ਸਾਨੂੰ ਆਪਣੇ ਸਿਧਾਂਤਾਂ ਨਾਲ ਜੋੜਨ, ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ, ਸਾਡੇ ਲੀਡਰਾਂ ਨੂੰ ਸੁਮੱਤ ਬਖਸ਼ਣ ਕਿ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕੀਏ। ਤੇ ਇਹੋ ਹੀ ਸਾਡੀ ਕਾਮਨਾ ਹੈ ਜੀ, ਇਹੋ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਜੀ।
ਭਾਈ ਸਾਹਿਬ, ਨਾ ਮੀਡੀਆ ਵਿੱਚ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਸੀਗੀਆਂ ਵੀ ਭਾਈ ਸਾਹਿਬ ਤੇ ਨਾ ਸਾਥੀ ਜਿਹੜੇ ਉਹ ਦੂਰ ਹੁੰਦੇ ਜਾਣ ਡਏ ਆ।
ਨਹੀਂ, ਉਹ ਚਲੋ ਜੀ, ਕਈ ਵਾਰ ਇਹ ਕਿਸੇ ਵੇਲੇ ਕੁਛ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਛ ਗੱਲ, ਲੇਕਿਨ ਬਹੁਤ ਤਾਦਾਦ 'ਚ ਇਹ ਹੈ ਕਿ ਨਾਲ ਹੀ ਉਹਨਾਂ ਦੇ ਸਾਰੇ ਕਿੰਨੀ ਸੰਗਤਾਂ ਉਹਨਾਂ ਦੇ ਨਾਲ ਹੈ ਜੀ। ਕਿਸੇ ਵੇਲੇ ਬਹੁਤ ਬਹੁਤ ਕੌਮ ਚੜ੍ਹਦੀ ਕਲਾ 'ਚ ਹੈ ਜੀ।
ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਈ ਜਿਹੜੀ ਆ ਰਹੀ ਆ, ਉਸ ਲਈ ਆਪਣੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਜੀ?
ਉਹ ਉਹ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਹੁਣ ਫਿਰ ਸਮਾਂ ਮਿਲ ਗਿਆ, ਵੋਟਾਂ ਵੱਧ ਤੋਂ ਵੱਧ ਜਿਹੜੇ ਹਰੇਕ ਕੋਈ ਵੋਟ ਤੋਂ ਵਾਂਝਾ ਨਾ ਰਵੇ, ਵੋਟ ਬਣਾਵੇ ਆਪਣੀ। ਆਉਣ ਵਾਲੇ ਸਮੇਂ 'ਚ ਆਪਾਂ ਜਦੋਂ ਇਲੈਕਸ਼ਨ ਕਿਤੇ ਅਨਾਊਂਸ ਹੁੰਦੀ ਉਦੋਂ ਚੰਗੇ ਕੋਈ ਯੋਗ ਉਮੀਦਵਾਰ ਜਿਹੜੇ ਗੁਰਸਿੱਖੀ ਨੂੰ ਪ੍ਰਣਾਏ ਹੋਣ, ਜੋ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਦੇ ਹੋਣ, ਲੋਭ ਲਾਲਚ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਾਰੇ ਇਹੋ ਯੋਗ ਉਮੀਦਵਾਰ ਲਈਏ ਅੱਗੇ ਜਿਹੜੇ ਸਾਡੀ ਕੌਮ ਦੀ ਹੋਣੀ ਨੂੰ ਸਵਾਰ ਸਕਣ।
ਭਾਈ ਸਾਹਿਬ ਦਾ ਜੇਲ੍ਹ ਚੋਂ ਕੋਈ ਸੰਦੇਸ਼ ਸੰਗਤਾਂ ਲਈ?
ਸੇ ਸੰਦੇਸ਼ ਤਾਂ ਇਹੋ ਹੀ ਹੈ ਕਿ ਕੌਮ ਨੂੰ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਕਹਿੰਦੇ ਜੀ, ਆਪਣੇ ਸਿਧਾਂਤਾਂ ਨਾਲ ਨੌਜਵਾਨੀ ਗੁਰੂ ਨਾਲ ਜੁੜੇ, ਅੰਮ੍ਰਿਤਧਾਰੀ ਹੋਵੇ, ਸਿੰਘ ਸਜੇ, ਆਪਣੀ ਨੌਜਵਾਨ ਵੱਧ ਤੋਂ ਵੱਧ ਪੜ੍ਹਾਈ ਕਰਨ, ਨਸ਼ਿਆਂ ਤੋਂ ਨਿਕਲਣ, ਇਹ ਹੀ ਉਹਨਾਂ ਦਾ ਜ਼ਿਆਦਾ।
ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਸਿੰਘ ਸੰਗਤਾਂ ਵੱਲੋਂ ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨਾਂ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤਾਂ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਯੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਉਹ ਚੰਗੇ ਸੱਜਣਾਂ ਨੂੰ ਚੁਗ ਚੁਣਨ ਤੇ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾਂ ਦੇ।
ਤੇ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋ ਗਈ ਇਲੈਕਸ਼ਨ ਉਦੋਂ ਦੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਪਹੁੰਚੇ ਨੇ, ਅੰਮ੍ਰਿਤਪਾਲ ਦੇ ਡੈਡੀ ਜੀ।
ਉਹ ਸ਼ਰਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ। ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ। ਉਹਨਾਂ ਨੇ ਇਹ ਗੱਲ ਕੀਤੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇੱਕ ਨਸ਼ਿਆਂ ਤੋਂ ਮੁਕਤ ਕੀਤੀ ਜਾਵੇ ਅਤੇ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੂਝਵਾਨ ਹੀ ਆਗੂ ਅੱਗੇ ਲਾਏ ਜਾਣ। ਉਹਨਾਂ ਨੇ ਇਹ ਬੇਨਤੀ ਕੀਤੀ ਹੈ ਤੇ ਆਏ ਹੋਏ ਭਾਈ ਸਾਹਿਬ ਦਾ ਧੰਨਵਾਦ, ਆਈਆਂ ਸੰਗਤਾਂ ਦਾ ਧੰਨਵਾਦ। ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ। ਰੋਗ ਸੋਗ ਕੇ ਮਟਈਆ, ਦੂਧ ਪੂਤ ਕੇ ਦਵਈਆ, ਮਹਾਮਾਨੀ ਮਨ ਹੈ ਤੁਧ ਪੋਤੇ ਦਾਨੀ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਦਰ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਹਨ, ਮਹਾਰਾਜ ਸਾਰੀਆਂ ਸੰਗਤਾਂ ਦੀ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸੁੱਖ ਹੋਏ ਨਾਮ ਚੇਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਈ ਗੁਰਦੀਪ ਸਿੰਘ ਜੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਜੀ ਭਾਈ ਤਰਸੇਮ ਸਿੰਘ ਜੀ ਇੱਥੇ ਤੁਹਾਡੇ ਕੋਲ ਪਹੁੰਚੇ ਨੇ, ਕੀ ਕਹਿੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅੱਜ ਜ਼ਿਲ੍ਹਾ ਗੁਰਦਾਸਪੁਰ ਭਾਲੋਵਾਲੀ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਨਤਮਸਤਕ ਹੋਣ ਜਾ ਰਹੇ ਨੇ ਸ਼ਰਾਧਾਂ ਦੀ ਚੌਂਕ ਤੇ। ਉਹਨਾਂ ਨੇ ਹਰ ਜਗ੍ਹਾ ਪੜਾਅ ਕੀਤਾ ਆ। ਉਹਦਾ ਉਹ ਸਤਿਕਾਰਯੋਗ ਨੇ ਕੌਮ ਦੀ ਸ਼ਖਸੀਅਤ। ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਬਾਪੂ ਜੀ, ਇਸ ਟਾਈਮ ਤੇ ਕੌਮ ਤੁਹਾਡੇ ਵਿਚਾਰ ਸੁਣਦੀ ਹੈ ਤੇ ਤੁਹਾਡੇ ਵਿਚਾਰਾਂ ਤੇ ਅਮਲ ਕਰਦੀ ਆ, ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਿੱਖ ਕੌਮ ਨੂੰ ਕੋਈ ਦਿਸ਼ਾ ਦਿਓ, ਜੋ ਕਿ ਅਸੀਂ ਭਟਕ ਚੁੱਕੇ ਆ। ਸਿੱਖ ਕੌਮ ਦੇ ਵਿੱਚ ਪਾੜ ਪੈਣ ਨਾਲ ਬਹੁਤ ਭਟਕੀ ਹੋਈ ਹੈ ਸਿੱਖ ਕੌਮ, ਤੇ ਤੁਸੀਂ ਇਹਨਾਂ ਨੂੰ ਕੋਈ ਦਿਸ਼ਾ ਦਿਓ ਕਿ ਉਹ ਦਿਸ਼ਾ ਨਾਲ ਚੱਲਣ। ਅਸੀਂ ਇੱਕ ਚੀਜ਼ ਤੇ ਬੋਲਦੇ ਹਾਂ, ਕਈਆਂ ਨੂੰ ਮੇਰੇ ਇਸ ਬਿਆਨ ਤੋਂ ਹੋ ਸਕਦਾ ਗੁੱਸਾ ਵੀ ਲੱਗੇ, ਪਰ ਸਾਡੀ ਬੇਨਤੀ ਹੈ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ। ਅਸੀਂ ਇੱਕ ਚੀਜ਼ ਤੇ ਬੋਲ ਜ਼ਰੂਰ ਬੋਲਦੇ ਹਾਂ ਆਪਣੇ ਚੈਨਲਾਂ ਤੋਂ ਜਾਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਕਿ ਬਾਬੇ ਨਾਨਕ ਨੇ ਵੀਹ ਰੁਪਈਏ ਦੀ ਲੰਗਰ ਦੀ ਐਫ ਡੀ ਕਰਾਈ, ਉਹ ਮੁੱਕਣ ਨਹੀਂ ਡਈ, ਉਹ ਬਹੁਤ ਵੱਡੀ ਹੋ ਗਈ ਆ। ਹਾਂ, ਅਸੀਂ ਮੰਨਦੇ ਹਾਂ ਕਿ ਬਾਬੇ ਨਾਨਕ ਨੇ ਵੀਹ ਰੁਪਈਏ ਦੀ ਐਫ ਡੀ ਕਰਾਈ ਸੀ, ਉਹ ਬਹੁਤ ਵੱਡੀ ਹੁੰਦੀ ਜਾ ਰਹੀ ਆ, ਪਰ ਸਾਡੇ ਗੁਰੂਆਂ ਨੇ ਦਵਾਖਾਨੇ ਵੀ ਖੋਲ੍ਹੇ ਸੀ ਤੇ ਸਾਡੇ ਗੁਰੂਆਂ ਨੇ ਵਿਦਿਆਲੇ ਵੀ ਖੋਲ੍ਹੇ ਸੀ। ਸਾਡੀ ਉਹ ਐਫ ਡੀ ਕਿਉਂ ਨਹੀਂ ਵੱਡੀ ਹੋਣ ਡਈ? ਉਹ ਵੀ ਦਵਾਖਾਨੇ ਤੇ ਵਿਦਿਆਲੇ ਜਿਹੜੇ ਸਾਡੇ ਗੁਰੂਆਂ ਨੇ ਚਾਲੂ ਕੀਤੇ ਸੀ, ਉਹ ਐਫ ਡੀ ਨੂੰ ਵੀ ਸਿੱਖ ਕੌਮ ਨੂੰ ਲੰਗਰਾਂ ਦੇ ਨਾਲ ਨਾਲ ਉਹ ਵੀ ਐਫ ਡੀ ਵੱਡੀ ਕਰਨੀ ਚਾਹੀਦੀ ਆ। ਜੇ ਅਸੀਂ ਲੰਗਰਾਂ ਦੀ ਐਫ ਡੀ ਵੱਡੀ ਸਮਝਦੇ ਆ ਤੇ ਦਵਾਖਾਨਿਆਂ ਦੀ ਤੇ ਹਸਪੀਟਲਾਂ ਦੀ ਵੀ ਐਫ ਡੀ ਸਾਨੂੰ ਵੱਡੀ ਕਰ। ਇਹ ਅਸੀਂ ਬਾਪੂ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਬਾਪੂ ਜੀ, ਤੁਸੀਂ ਸਿੱਖ ਕੌਮ ਨੂੰ ਅਪੀਲ ਕਰੋ ਕਿ ਜਿਹੜੀ ਤੁਸੀਂ ਐਫ ਡੀ ਲੰਗਰਾਂ ਦੀ ਖੋਲ੍ਹੀ ਆ, ਉਹ ਦਵਾਖਾਨਿਆਂ ਦੀ ਤੇ ਵਿਦਿਆਲਿਆਂ ਦੀ ਵੀ ਅਸੀਂ ਐਫ ਡੀ ਨੂੰ ਵਧਾਈਏ, ਜੋ ਕਿ ਸਾਡੇ ਬੱਚੇ ਗਾਂਹ ਕੋਈ ਆਈ ਪੀ ਐਸ ਅਫਸਰ, ਕੋਈ ਆਈ ਆਈ ਐਸ ਬਣ ਸਕੇ, ਕੋਈ ਵੱਡੀ ਡਿਗਰੀਆਂ ਤੇ ਜਾ ਸਕੇ। ਨਹੀਂ ਤੇ ਸਾਡੇ ਪੰਜਾਬ ਦੇ ਵਿੱਚ ਆਈਲੈਟਸ ਨੂੰ ਡਿਗਰੀਆਂ ਸਮਝ ਬੈਠੇ ਆ ਬੱਚੇ ਸਾਡੇ। ਤੇ ਇਹ ਕਰਕੇ ਜੇ ਤੁ- ਕੌਮ ਤੁਹਾਡੇ ਪਿੱਛੇ ਆ, ਕੌਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜਾ ਕਰਕੇ ਆ, ਤੇ ਤੁਸੀਂ ਕੌਮ ਨੂੰ ਇਹ ਦਿਸ਼ਾ ਜ਼ਰੂਰ ਦਿਓ ਕਿ ਵਿਦਿਆਲੇ ਤੇ ਹਸਪੀਟਲ ਖੋਲ੍ਹਣੇ ਵੀ ਲੰਗਰਾਂ ਦੀ ਤਰ੍ਹਾਂ ਬਹੁਤ ਜ਼ਰੂਰੀ ਆ। ਅਸੀਂ ਸਾਡੇ ਬੱਚੇ, ਅਸੀਂ ਕਿਸੇ ਕੌਮ ਦਾ ਨਾਂ ਨਹੀਂ ਲੈਣਾ ਚਾਹੁੰਦੇ, ਦੂਸਰੀ ਦੀ ਕੌਮਾਂ ਦੇ ਸਕੂਲਾਂ 'ਚ ਪੜ੍ਹਦੇ ਨੇ, ਉਹ ਸਾਡੇ ਕੋਲ ਫੀਸਾਂ ਹਜ਼ਾਰ ਹਜ਼ਾਰ ਲੈਂਦੇ ਨੇ, ਉਹ ਆਪਣੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਨੇ। ਤੇ ਜੇ ਸਾਡੇ ਸਿੱਖ ਕੌਮ ਦੇ ਵਿਦਿਆ ਸਕੂਲ ਖੁੱਲ੍ਹ ਜਾਣ, ਹਸਪੀਟਲ ਆ ਜਾਣ, ਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਉਹਨਾਂ ਨੂੰ ਚਲਾ ਸਕਦੀ? ਫ੍ਰੀ ਚਲਾ ਸਕਦੀ ਆ। ਇੰਨੀਆਂ ਕੁ ਬੇਨਤੀਆਂ ਬਾਪੂ ਜੀ ਦੇ ਅੱਗੇ ਕਿ ਇਹ ਸਿੱਖ ਕੌਮ ਨੂੰ ਜ਼ਰੂਰ ਸੰਦੇਸ਼ਾ ਦਿਓ ਕਿ ਲੰਗਰਾਂ ਦੇ ਨਾਲ ਨਾਲ ਵਿਦਿਆਲਿਆਂ ਦਾ ਤੇ ਦਵਾਖਾਨਿਆਂ ਦਾ ਜ਼ਰੂਰ ਭੰਡਾਰ ਨੂੰ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਡੇ ਪੰਜਾਬ ਪ੍ਰਧਾਨ ਢਾਂਡਾ ਸਾਹਿਬ ਨੇ ਕਿਹਾ ਕਿ ਬਾਪੂ ਜੀ ਨੂੰ ਅਪੀਲ ਕਰਨੀ ਆ, ਸਹੀ ਗੱਲ ਆ, ਸਾਡੀ ਵੀ ਇਹੋ ਹੀ ਅਪੀਲ ਆ ਕਿ ਜਿੱਦਾਂ ਮਤਲਬ ਕਈ ਡੇਰੇ ਇੱਦਾਂ ਦੇ ਆ ਜਿੱਥੇ ਫ੍ਰੀ ਇਲਾਜ ਹੋ ਰਹੇ ਆ, ਇਸੇ ਤਰ੍ਹਾਂ ਇੱਥੇ ਵੀ।